ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਇਹ ਇੱਥੇ ਸੀਗਾ 11 ਕੁ ਦਾ ਟਾਈਮ ਤੇ ਹਾਰਦਿਕ ਲੱਗਾ ਸੀ ਗੁਆਂਢੀਆਂ ਦੇ ਕੋਠੇ ਤੇ ਜਾ ਕੇ ਪਤੰਗ ਚੜਾਉਣ। ਤੇ ਉਹਨੇ ਦੇਖ ਲਓ ਸਵੇਰ ਦੀ ਰੋਟੀ ਨਹੀਂ ਖਾਧੀ ਤੇ ਮੈਂ ਉਹਨੂੰ ਆਵਾਜ਼ਾਂ ਦੇ ਰਹੀ ਸੀ ਵੀ ਆਪਾਂ ਫੰਕਸ਼ਨ ਤੇ ਜਾਣਾ ਹੈ ਤੇ ਆ ਕੇ ਰੋਟੀ ਖਾ ਲਾ। ਬਸ ਹਾਲੇ ਵੀ ਕਹਿ ਰਿਹਾ ਸੀ, ਮੰਮਾ 5 ਮਿੰਟ, 5 ਮਿੰਟ। ਤੇ ਇੱਥੇ ਅਸੀਂ ਹੋ ਗਏ ਸੀ ਫੰਕਸ਼ਨ ਦੇ ਲਈ ਤਿਆਰ। ਅਸੀਂ ਜਾਣਾ ਸੀ। ਹਾਰਦਿਕ ਪਹਿਲਾਂ ਪਲੇਵੇ ਇੱਕ ਸਕੂਲ 'ਚ ਮਤਲਬ ਪੜ੍ਹਦਾ ਹੁੰਦਾ ਸੀ, ਜਿਹੜੇ 'ਚ ਉਹ ਨਾ ਮੇਰੇ ਨੋਨ ਵਾਲੇ ਸੀਗੇ ਮੈਡਮ, ਤੇ ਮੈਂ ਵੀ ਉੱਥੇ ਥੋੜ੍ਹਾ ਟਾਈਮ ਲਾਇਆ ਸੀਗਾ ਉਹਨਾਂ ਕੋਲੇ। ਤੇ ਉਹਨਾਂ ਦੇ ਅੱਜ ਸੀਗਾ Annual function ਤੇ ਇਸ ਈਵੈਂਟ 'ਚ ਸਾਨੂੰ ਉਹਨਾਂ ਨੇ ਇਨਵਾਈਟ ਕੀਤਾ ਸੀਗਾ ਤੇ ਅਸੀਂ ਜਾਣਾ ਸੀ। ਮੈਂ ਇਹਨੂੰ ਕਿਹਾ ਸੀ ਵੀ ਤੂੰ ਲੇਟ ਹੋ ਜਾਏਗਾ, ਜਲਦੀ ਜਲਦੀ ਖਾਣਾ ਖਾ ਤੇ ਤਿਆਰ ਹੋ। ਉਹਨਾਂ ਨੇ ਸਾਨੂੰ ਇੱਥੋਂ ਹੀ ਲੈ ਕੇ ਜਾਣਾ ਸੀਗਾ ਤੇ ਅਸੀਂ ਹੋ ਗਏ ਹੈਗੇ ਹਾਂ ਤਿਆਰ। ਤੇ ਲਓ ਜੀ, ਅਸੀਂ ਇੱਥੇ ਫੰਕਸ਼ਨ 'ਚ ਪਹੁੰਚ ਗਏ ਹਾਂ। ਸਾਡੇ ਆਉਣ ਤੱਕ ਕਈ ਪੇਰੈਂਟਸ ਆਏ ਬੈਠੇ ਸੀ। ਇਹ ਇੱਕ ਪੈਲਸ 'ਚ ਫੰਕਸ਼ਨ ਰੱਖਿਆ ਸੀਗਾ ਇਹਨਾਂ ਨੇ, ਕਿਉਂਕਿ ਸਕੂਲ ਦੇ ਵਿੱਚ ਉਵੇਂ ਸੈਟਿੰਗ ਨਹੀਂ ਹੋਈ ਇਹਨਾਂ ਤੋਂ। ਬਹੁਤ ਜਲਦੀ 2 ਦਿਨਾਂ ਦੇ ਵਿੱਚ ਹੀ ਅਰੇਂਜ ਕੀਤਾ ਸਾਰਾ, ਮਤਲਬ ਤਿਆਰੀ ਕਰਵਾਈ, ਹੈ ਨਾ। ਇੱਕ ਛੋਟੇ ਬੱਚੇ ਆ, ਪਲੇਵੇ ਵਾਲੇ ਬੱਚੇ ਬਹੁਤ ਛੋਟੇ ਹੁੰਦੇ ਆ, ਉਹਨਾਂ ਨੂੰ ਨਾ ਪਰਫੋਰਮੈਂਸ ਲਈ ਤਿਆਰ ਕਰਨਾ ਬਹੁਤ ਮੁਸ਼ਕਿਲ ਹੁੰਦਾ ਹੈਗਾ। ਹੁਣ ਉਹਨਾਂ ਨੇ ਅੱਗੇ ਕਲਾਸਿਸ ਵੀ ਸ਼ੁਰੂ ਕੀਤੀਆਂ ਹੋਈਆਂ ਇੱਕ ਦੋ। ਤੇ ਲਓ ਜੀ, ਇਹ ਸੀ ਕੁੜੀ ਸਹਿਜ। ਇਹ ਮਤਲਬ ਜਦੋਂ ਛੋਟੀ ਸੀ, ਇਹਦੇ ਪੇਰੈਂਟਸ ਨਾ ਜੋਬ ਕਰਦੇ ਆ, ਇੱਥੇ ਹੀ ਸੀਗੇ, ਇਹਦੇ ਪੇਰੈਂਟਸ ਵੀ ਬੈਠੇ ਹੋਣਗੇ ਕਿਤੇ। ਇਹ ਜੋਬ ਕਰਦੇ ਹੋਏ ਸੀ ਇਹਦੇ ਮਦਰ, ਤੇ ਇਹਨੂੰ ਉਦੋਂ ਹੀ ਛੱਡ ਕੇ ਜਾਂਦੇ ਹੁੰਦੇ ਸੀਗੇ ਜਦੋਂ ਇਹਨਾਂ ਨੇ ਸ਼ੁਰੂ ਕੀਤਾ ਸੀ। ਤੇ ਪਹਿਲਾ ਸਟੂਡੈਂਟ ਸੀ ਇਹ, ਤੇ ਇਹ ਹਾਲੇ ਤੱਕ ਵੀ ਇੱਥੇ ਮਤਲਬ ਕੋਈ ਨਾ ਕੋਈ ਇਵੈਂਟਸ ਦੇ ਵਿੱਚ ਜ਼ਰੂਰ ਆਉਂਦੇ ਆ। ਤੇ ਇਹ ਮੈਡਮ ਦਾ ਆਪਣਾ ਹੀ ਬੇਟਾ ਸੀਗਾ ਤੇ ਨਾਲ ਉਹਦਾ ਫਰੈਂਡ ਸੀ। ਇਹਨਾਂ ਨੇ ਇੱਕ ਗੈਸਟ ਆਈਟਮ ਪੇਸ਼ ਕੀਤੀ ਸੀ, ਬਹੁਤ ਵਧੀਆ ਇਹਨਾਂ ਨੇ ਭੰਗੜਾ ਪਾਇਆ ਸੀ, ਕਿਉਂਕਿ ਛੋਟੇ ਬੱਚਿਆਂ ਦਾ ਤਾਂ ਸਟੇਜ 'ਤੇ ਆਉਣਾ ਹੀ ਆਪਦੇ ਆਪ 'ਚ ਵੱਡੀ ਗੱਲ ਹੁੰਦੀ ਹੈ, ਤੇ ਜੇ ਉਹ ਬੈਸਟ ਪਰਫੋਰਮ ਕਰਦੇ ਆ, ਉਹ ਤਾਂ ਬਹੁਤ ਹੀ ਵਧੀਆ ਹੁੰਦੇ ਆ, ਹੈ ਨਾ। ਕਿਉਂਕਿ ਇਹਨਾਂ ਨੂੰ ਗਾਈਡ ਕਰਨਾ, ਦੱਸਣਾ, ਬੱਚਿਆਂ ਦਾ ਕੋਈ ਪਤਾ ਨਹੀਂ ਹੁੰਦਾ, ਮੂਡ ਹੁੰਦਾ ਵੀ ਕਦੋਂ ਰੋਣ ਲੱਗ ਜਾਣ। ਛੋਟੇ ਛੋਟੇ ਬੱਚੇ ਕਈ ਸਟੇਜ 'ਤੇ ਪਹੁੰਚਣ ਤੱਕ ਰੋਣ ਵੀ ਲੱਗ ਜਾਂਦੇ ਆ, ਹੈ ਨਾ। ਤੇ ਇਹਨਾਂ ਕੁੜੀਆਂ ਨੇ ਪੰਜਾਬੀ Song ਤੇ ਰੀਮੈਕਸ Song ਸੀ ਕਾਫੀ ਜ਼ਿਆਦਾ, ਮਤਲਬ ਜਿਵੇਂ ਹੁਣ ਅੱਜ ਕੱਲ੍ਹ ਆਪਾਂ ਹੈ ਨਾ ਛੋਟੇ ਛੋਟੇ ਟੋਟੇ ਜਿਹੇ ਕਰਕੇ Song ਦੇ ਇਕੱਠੇ ਕਰ ਦਿੰਦੇ ਹਾਂ, ਹੈ ਨਾ। ਬਹੁਤ ਵਧੀਆ ਕੀਤਾ ਸੀ ਕੁੜੀਆਂ ਨੇ। ਤੇ ਬਲੈਕ ਸੂਟ ਵਾਲੀ ਤਾਂ ਇਹਦੇ ਫਾਦਰ ਜੋ ਭੰਗੜੇ ਦੇ ਕੋਚ ਹੈਗੇ ਆ, ਉਹ ਸਿਖਾਉਂਦੇ ਵੀ ਆ ਸਕੂਲਾਂ ਦੇ ਵਿੱਚ ਜਾ ਜਾ ਕੇ ਬੱਚਿਆਂ ਨੂੰ, ਫੰਕਸ਼ਨਾਂ 'ਤੇ ਤਿਆਰੀ ਕਰਵਾਉਂਦੇ ਆ, ਹੈ ਨਾ। ਤੇ ਕੁੜੀ ਤਾਂ ਬਹੁਤ ਵਧੀਆ ਪਰਫੋਰਮ ਕਰਦੀ ਸੀ ਵੀ ਅੱਗੇ ਜਾ ਕੇ ਮੈਨੂੰ ਲੱਗਦਾ ਵੀ ਇਹ ਜ਼ਰੂਰ ਵੱਡੀਆਂ ਸਟੇਜਾਂ 'ਤੇ ਪਰਫੋਰਮ ਕਰੂਗੀ ਜਾ ਕੇ। ਕੁੜੀ ਇੰਨਾ ਵਧੀਆ ਇਹਨੇ ਪਰਫੋਰਮ ਕੀਤਾ। ਕੁਛ ਜਦੋਂ ਘਰੋਂ ਹੀ ਸਿੱਖਿਆ ਮਿਲਦੀ ਹੈ ਨਾ, ਪੇਰੈਂਟਸ ਪੂਰਾ ਸਪੋਰਟ ਕਰਦੇ ਹੈਗੇ ਆ, ਤੇ ਬੱਚੇ ਤਾਂ ਅੱਗੇ ਜਾਣਗੇ ਜਾਣਗੇ, ਹੈ ਨਾ। ਤੇ ਬੱਚਿਆਂ ਦੇ ਪੇਰੈਂਟਸ ਵੀ ਕਈ ਆਏ ਹੋਏ ਸੀਗੇ। ਤੇ ਇੱਥੇ ਕਈ ਮਤਲਬ ਜਿਵੇਂ ਚੀਫ ਗੈਸਟ ਹੈ ਨਾ, BJP ਦੇ ਕੋਈ ਲੀਡਰ ਵਗੈਰਾ ਜੋ ਵੀ ਸੀ, ਮੈਂਬਰ ਵਗੈਰਾ, ਹੈ ਨਾ, ਉਹ ਆਏ ਹੋਏ ਸੀ ਤਿੰਨ ਚਾਰ।
ਤੇ ਇੱਕ ਇਹ ਗੁੜੀਆ ਨੇ ਬਹੁਤ ਵਧੀਆ ਪਰਫੋਰਮ ਕੀਤਾ। ਇਹਨੇ ਉਹ ਮੇਰੇ ਪਾਪਾ ਵਾਲੀ ਜੋ ਪੋਇਮ ਹੁੰਦੀ ਆ ਹੈ ਨਾ, ਉਹਦੇ 'ਤੇ ਕੀਤਾ ਹੈਗਾ। ਬੜਾ ਵਧੀਆ ਇਹਨੇ ਕੋਰੀਓਗ੍ਰਾਫੀ ਕੀਤੀ। ਮੇਰੇ ਪਾਪਾ, ਬੜੀ ਕਿਊਟ ਲੱਗ ਰਹੀ ਸੀ ਕੁੜੀ ਨਾ, ਪਰੀਆਂ ਵਰਗੀ ਲੱਗ ਰਹੀ ਸੀ। ਇੱਕ ਤਾਂ ਵੈਸੇ ਹੀ ਸੋਹਣੀ ਸੀ ਕੁੜੀ ਹੈ ਨਾ, ਇੱਕ ਵਾਈਟ ਡਰੈਸ ਪਾਈ ਔਰ ਵੈਸੇ ਵੀ ਜਦੋਂ ਪਾਪਾ ਵਾਲਾ ਔਰ ਹੈ ਨਾ, ਪਾਪਾ ਅਤੇ ਬੇਟੀ ਦੀ ਜਿਵੇਂ ਬੋਂਡਿੰਗ ਜ਼ਿਆਦਾ ਅੱਛੀ ਹੁੰਦੀ ਆ ਹੈ ਨਾ, ਬਹੁਤ ਵਧੀਆ ਹੁੰਦੀ ਹੈ, ਅਤੇ ਇਹਨੇ ਬਹੁਤ ਵਧੀਆ ਕੀਤਾ ਇਹ ਅਤੇ ਸਾਰਿਆਂ ਨੂੰ ਬੜਾ ਹੀ ਪਸੰਦ ਆਇਆ ਇਹਦਾ। ਤੇ ਲਓ ਜੀ, ਇੱਥੇ ਲਾਸਟ 'ਤੇ ਸਾਰਿਆਂ ਨੂੰ ਚੀਫ ਗੈਸਟ ਵੱਲੋਂ ਪ੍ਰਾਈਜ਼ ਦਵਾਏ ਗਏ ਸੀ। ਜੋ ਵੀ ਛੋਟੇ ਛੋਟੇ ਬੱਚੇ ਸੀਗੇ ਹੈ ਨਾ, ਪਾਰਟੀਸਪੈਂਟ ਸੀਗੇ, ਉਹਨਾਂ ਨੂੰ ਚੀਫ ਗੈਸਟ ਨੇ ਪ੍ਰਾਈਜ਼ ਡਿਸਟਰੀਬਿਊਟ ਕੀਤੇ ਅਤੇ ਚੀਫ ਗੈਸਟਾਂ ਦਾ ਇੱਥੇ welcome ਕੀਤਾ ਹੈ ਨਾ, ਜੋ ਵੀ thanks ਕੀਤਾ। ਅਤੇ ਇਸ ਤੋਂ ਬਾਅਦ ਆਪਾਂ ਆ ਗਏ ਸੀਗੇ 2-3 ਘੰਟਿਆਂ ਬਾਅਦ ਘਰੇ ਆ ਗਏ ਸੀਗੇ। 2-3 ਘੰਟਿਆਂ ਦਾ ਈਵੈਂਟਸ ਸੀਗਾ ਅਤੇ ਹਾਰਦਿਕ ਸ਼ਾਮ ਨੂੰ ਆ ਕੇ ਪਾਪਾ ਨਾਲ ਇੱਥੇ ਫਿਰ ਪਤੰਗ ਚੜਾਉਣ ਲੱਗ ਗਿਆ। ਇਹਨੂੰ ਹਾਲੇ ਤੱਕ ਪਤੰਗ ਜਿਹੜਾ ਚੜਾਉਣਾ ਨਹੀਂ ਆਇਆ ਅਤੇ ਇਹਦੇ ਪਾਪਾ ਇਹਨੂੰ ਦੱਸ ਰਹੇ ਸੀ ਵੀ ਇਸ ਤਰੀਕੇ ਨਾਲ ਹੌਲੀ ਹੌਲੀ ਜਿਹੜੇ ਪਤੰਗ ਨੂੰ ਚੜਾਇਆ ਜਾਂਦਾ ਹੈ ਨਾ, ਤੁਣਕਾ ਜਿਹਾ ਮਾਰ ਕੇ। ਦੇਖਦੇ ਹਾਂ ਇਸ ਸਾਲ ਵਿੱਚ ਇਹ ਚੜਾਉਣਾ ਸਿੱਖਦਾ ਕਿ ਨਹੀਂ ਸਿੱਖਦਾ। ਹਜੇ ਤਾਂ ਡੇਢ ਕੁ ਮਹੀਨਾ ਪਿਆ ਹੀ ਆ, ਬੱਚੇ ਮਾਰਚ ਦੇ ਐਂਡ ਤੱਕ ਤਾਂ ਚੜਾਉਂਦੇ ਹੀ ਰਹਿੰਦੇ ਆ ਹੈ ਨਾ। ਪੇਪਰਾਂ ਤੋਂ ਬਾਅਦ ਵੀ ਬੱਚੇ ਲੱਗੇ ਪਏ ਹੁੰਦੇ ਆ ਪਤੰਗ ਚੜਾਉਣ। ਤੇ ਲਓ ਜੀ, ਜੇ video ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਕਿਸੇ ਨਿਊ video ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।